ਤੇ ਮੈਂ ਖੜਾ ਇਸ ਵੇਲੇ ਇਹ ਸਾਹ ਪਰ ਗੋਪੀ ਤੇ ਗੋਲ ਪੰਚਾਇਤ ਜਿਹੜੀ ਬੇਚਰਾਗਾ ਜਿਹੜੇ ਦਰਿਆਬੁਰ ਦੇ ਪਿੰਡ ਨੇ ਸੋ ਇਹ ਦਿਰਾਬੁਰਦ ਪਿੰਡ ਦੇ ਅੰਦਰ ਮੈਂ ਸਾਫਰ ਗੋਪੀ ਜਿਹੜੀ ਸਾਈਡ ਆ ਮਾਈਨਿੰਗ ਦੀ ਮੈਂ ਉੱਥੇ ਖੜਾ ਸੋ ਦੋ ਦਿਨ ਪਹਿਲਾਂ ਪੰਜਾਬ ਦੇ ਅੰਦਰ ਅਕਾਲੀ ਲੀਡਰ ਵਿਕਰਮਜੀਤ ਸਿੰਘ ਮਜੀਠੀਆ ਨੇ ਇੱਕ ਆਪਣੇ ਜਿਹੜਾ ਉਹ ਫੇਸਬੁੱਕ ਤੋਂ ਅਕਾਊਂਟ ਤੋਂ ਉਹਨੇ ਇੱਕ ਪੋਸਟ ਸ਼ੇਅਰ ਕੀਤੀ ਆ ਜਿਹਦੇ ਵਿੱਚ ਇਹ ਜ਼ਿਕਰ ਕੀਤਾ ਕਿ ਜਿਹੜੀ ਮਾਈਨਿੰਗ ਆ ਉਹ ਹੋ ਰਹੀ ਆ ਟਿੱਪਰਜ਼ ਆ ਰਹੇ ਨੇ ਟਰਾਲੀਆਂ ਜਾ ਰਹੀਆਂ ਨੇ ਤੇ ਨਾਲ ਵਿਕਰਮਜੀਤ ਸਿੰਘ ਮਜੀਠੀਏ ਨੇ ਚੇਚੇ ਤੌਰ ਤੇ ਮੇਰਾ ਨਾਂ ਲੈ ਕੇ ਕਿ ਇਹ ਜਿਹੜੀ ਇਨਲੀਗਲ ਮਾਈਨਿੰਗ ਆ ਇਹ ਮੰਤਰੀ ਲਾਲਚੰਦ ਕਟਾਰੂਚਾ ਕਰਾ ਰਿਆ ਮੋٹے ਤੌਰ ਤੇ ਉਹਨੇ ਇਹ ਇਲਜ਼ਾਮ ਲਾਇਆ ਉਹਨੇ ਇਹ ਕੋਸ਼ਿਸ਼ ਕੀਤੀ ਆ ਕਿ ਇਹ ਜਿਹੜੀ ਪੁਆ ਹਲਕਾ ਬਧਾਰਸ ਹਲਕਾ ਪੁਆ ਤੇ ਇਹਦੇ ਅੰਦਰ ਜਿਹੜੀ ਇਹ ਸਾਪਰ ਗੋਪੀ ਦੇ ਵਿੱਚ ਮਾਈਨਿੰਗ ਹੋ ਰਹੀ ਆ ਇਹ ਇਲਲੀਗਲ ਹੈ ਔਰ ਇਹ ਲਾਲਚੰਦ ਘਟਾਰੂ ਚੱਕ ਜਿਹੜਾ ਮੰਤਰੀ ਪੰਜਾਬ ਦਾ ਉਹ ਕਰਵਾ ਰਿਹਾ ਹੈ ਪਹਿਲੀ ਗੱਲ ਦੂਜੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਵੈਸੇ ਵਿਕਰਮਜੀਤ ਸਿੰਘ ਮਜੀਠੀਏ ਨੂੰ ਉਹਦੀ ਗੱਲ ਦਾ ਜਵਾਬ ਦੇਣ ਨੂੰ ਚਿਤ ਤੇ ਨਹੀਂ ਕਰਦਾ ਕਿਉਂਕਿ ਹਲਕਾ ਤੇ ਦਿਮਾਗੀ ਤੌਰ ਤੇ ਬੋਣਾ ਇਨਸਾਨ ਹੈ ਜਿਹਨੂੰ ਸਿਆਸਤ ਦਾ ਊੜਾੜਾ ਵੀ ਮੈਂ ਸਮਝਦਾ ਸਮਝ ਨਹੀਂ ਤੇ ਇਸ ਕਿਸਮ ਦਾ ਇਹ ਸਿਆਸੀ ਵਿਵਹਾਰ ਕਰਦਾ ਜਿੱਦਾਂ ਗਲੀਆਂ ਦੇ ਮਸਟੰਡੇ ਕਰਦੇ ਆ ਸੋ ਵੈਸੇ ਤਾਂ ਮੈਂ ਜਵਾਬ ਨਹੀਂ ਸੀ ਦੇਣਾ ਚਾਹੁੰਦਾ ਪਰ ਕਿਉਂਕਿ ਉਹਨੇ ਮੇਰਾ ਨਾਮ ਲਿਆ ਆਪਣੀ ਪੋਸਟ ਦੇ ਉੱਤੇ ਸਪੈਸ਼ਲ ਲਿਖ ਕੇ ਸੋ ਮੈਂ ਪਹਿਲੀ ਗੱਲ ਤੇ ਦੱਸਣਾ ਚਾਹਨਾ ਕਿ ਜਿਹੜੀ ਇਹ ਸਾਪਰ ਗੋਪੀ ਤੇ ਗੋਲ ਜਿਹੜੀ ਮਾਈਨਿੰਗ ਸਾਈਟ ਹੈ ਇਹ ਮੱਲਬ ਲੀਗਲ ਤੌਰ ਤੇ ਇਹਦੀ ਬੋਲੀ ਹੋਈ ਆ 2023 ਚ April ਦੇ ਅੰਦਰ ਜਿਹੜੀ ਜਿਹਦੇ ਕਾਗਜ਼ਾ ਡਾਕੂਮੈਂਟ ਮੇਰੇ ਹੱਥ ਚ ਹੈ ਮੈਂ ਸਿਰਫ ਇਹੀ ਸ਼ਬਦ ਕਰਨਾ ਚਾਹਨਾ ਵੀ ਪਹਿਲੀ ਗੱਲ ਇਹ ਬੋਲੀ 46 ਜਿਹੜੇ ਵਿਡਰਨ 46 ਜਿਹੜੇ ਠੇਕੇਦਾਰ ਸਾਨੂੰ ਨਾਲ ਨੇ ਇਹਦੇ ਵਿੱਚ ਸਮੂਲੀਅਤ ਕੀਤੀ ਔਰ ਤੁਸੀਂ ਥੱਲੇ ਦੇਖ ਰਹੇ ਹੋ ਕਿ ਇਹਦੇ ਅੰਦਰ ਟਾਪ ਦੇ ਅਫਸਰ ਜਿਹੜੇ ਮੈਨੇਜਮੈਂਟ ਵਿਭਾਗ ਦੇ ਡਰੇਨਸ ਵਿਭਾਗ ਦੇ ਔਰ ਜਿਨ੍ਹਾਂ ਦੀਆਂ ਸਬਡਮੀਨਲ ਪੱਧਰ ਤੇ ਡਿਊਟੀਆਂ ਲੱਗੀਆਂ ਨੇ ਸਭ ਦੇ ਸਾਈਨ ਨੇ ਔਰ ਇਹ ਬੋਲੀ ਜਿਹੜੀ ਆ ਉਹ ਐਮਬੀਡੀ ਜਿਹੜੀ ਕੰਪਨੀ ਆ ਉਹਨੇ ਲਈ ਆ ਤੇ ਉਹ ਮਾਇਨੇ ਤੇ ਕਰਦਿਆ ਨੰਬਰ 1 ਤੇ ਆ ਸੈਕੰਡ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਮਜੀਠੀਆ ਜਿਹਨੂੰ ਪੰਜਾਬ ਦਾ ਬੱਚਾ-ਬੱਚਾ ਜਾਣਦਾ ਪੰਜਾਬ ਦੇ ਵਿੱਚ ਨਸ਼ਾ ਕੋਣ ਲੈ ਕੇ ਆਇਆ ਪੰਜਾਬ ਦੇ ਵਿੱਚ ਚਿੱਟਾ ਘਰ-ਘਰ ਕਿੰਨੇ ਪਜਾਇਆ ਇਹ ਸਾਰਾ ਪੰਜਾਬ ਜਾਣਦਾ ਔਰ ਤੁਸੀਂ ਤੁਹਾਡੇ ਖਿਲਾਫ ਕੇਸ ਵੀ ਬਣਿਆ ਤੁਸੀਂ ਅੱਜ ਵੀ ਉਹਨਾ ਕੇਸਾਂ ਨੂੰ ਭੁਗਤ ਰਹੇ ਹੋ ਕਾਹਦੀ ਤੁਸੀਂ ਡਰੱਗਸ ਦੇ ਮਾਮਲੇ 'ਚ ਸੇਟ ਲਾ ਕੇ ਪੇਸ ਹੁੰਦੇ ਹੋ ਕਾਹਦੀ ਤੁਸੀਂ ਡਰੱਗਸ ਦੇ ਮਾਮਲੇ ਦੇ ਵਿੱਚ ਤਰੀਕਾ ਭੁਗਤਦੇ ਹੋ ਤੇ ਤੁਸੀਂ ਮਹੀਨਿਆਂ ਵੱਦੀ ਜੇਲ੍ਹ ਵੀ ਕੱਟ ਕੇ ਆਏ ਹੋ ਡਰੱਗਸ ਦੇ ਮਾਮਲੇ 'ਚ ਇਹ ਜਿਹੜਾ ਪ੍ਰੋਸੈਸ ਸਾਰੇ ਪੰਜਾਬ ਦੇ ਲੋਕਾਂ ਨੇ ਦੇਖਿਆ ਸੋ ਤੁਸੀਂ ਪੰਜਾਬ ਦੀ ਤਬਾਈ ਲਈ ਜ਼ਿੰਮੇਵਾਰ ਹੋ ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦੀ ਤਬਾਈ ਲਈ ਤੁਸੀਂ ਤੁਸੀਂ ਜ਼ਿੰਮੇਵਾਰ ਹੋ ਸੋ ਉਸ ਜ਼ਿੰਮੇਵਾਰੀ ਤੋਂ ਤੁਸੀਂ ਲੋਕਾਂ ਦਾ ਧਿਆਨ ਲਾਂਬੇ ਲਿਆਉਣ ਦੇ ਲਈ ਕਿਉਂਕਿ ਇਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਹਰਮਨਪੀਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਹੜਾ ਡਰੱਗਸ ਦੇ ਖਿਲਾਫ ਹੱਲਾ ਬੋਲਿਆ ਜਿਹੜਾ ਉਹਨਾਂ ਨੇ ਜਿਹੜਾ ਯੋਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਤੁਸੀਂ ਉਹਨੂੰ ਲਿਓ ਲਾਣ ਦੀ ਕੋਸ਼ਿਸ਼ ਕਰ ਰਹੇ ਹੋ ਸੋ ਮੈਂ ਵਿਕਰਮ ਮਜੀਠੀਆ ਜੀ ਤੁਹਾਨੂੰ ਇਹ ਚਿਤਾਵਨੀ ਦੇਣੀ ਚਾਹੁੰਦਾ ਕਿ ਤੁਸੀਂ ਜਿਹੜੀ ਪੋਸਟ ਕੀਤੀ ਆ ਪੋਸਟ ਤੇ ਮੇਰਾ ਨਾਂ ਤੁਸੀਂ ਸਪੈਸ਼ਲ ਲਿਖਿਆ ਇਹਨੂੰ ਹਟਾ ਲਓ 2 ਦਿਨ ਦੇ ਵਿੱਚ ਵਿੱਚ ਆਦਰਵਾਈ ਮੈਂ ਤੁਹਾਡੇ ਖਿਲਾਫ ਕਾਨੂੰਨੀ ਕਾਰਵਾਈ ਕਰੂੰਗਾ ਕਿਉਂਕਿ ਮੈਂ ਇਸ ਇਲਾਕੇ ਦਾ ਜੰਪਲ ਹੈ ਇਸ ਇਲਾਕੇ ਦੀ ਮਿੱਟੀ ਦੇ ਵਿੱਚੋਂ ਅਸੀਂ ਨਿਕਲੇ ਲੋਕਾਂ ਤੇ ਮਾਈਨਿੰਗ ਤੁਸੀਂ ਪੰਜਾਬ ਚ ਕਰਾਉਂਦੇ ਰਹੋ ਡਰੱਗਸ ਦਾ ਕਾਰੋਬਾਰ ਤੁਹਾਡੀ ਸਰਕਾਰਾਂ ਵੇਲੇ ਪੰਜਾਬ ਚਲਦਾ ਰਿਹਾ ਤੇ ਇਸ ਇਲਾਕੇ ਦੇ ਅੰਦਰ ਜਿਹੜਾ ਡਰੱਗਸ ਦਾ ਮੇਨ ਸਰਗਣਾ ਜਿਹੜਾ ਸਾਬਕਾ ਐਮਐਲਏ ਤੁਹਾਡੀਆਂ ਉਹਨਾਂ ਨਾਲ ਸਾਂਝਾ ਨੇ ਹੋਰ ਤੁਹਾਡੀਆਂ ਇੰਟਰਨਲ ਉਹਨਾਂ ਨਾਲ ਸਾਂਝਾ ਨੇ ਉਹਨਾ ਸਾਂਝਾਂ ਦੇ ਵਿੱਚ ਤੁਸੀਂ ਤੈਅ ਕਰਦੇ ਹੋ ਕਿ ਅੱਜ ਪੰਜਾਬ ਦੇ ਅੰਦਰ ਮੈਂ ਕਿਹੜਾ ਮੁੱਦਾ ਚੁੱਕਲਾ ਸੋ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਤੁਸੀਂ ਸਿਆਸਤ ਦਾ ਨਹੀਂ ਹੋ ਤੁਸੀਂ ਪ੍ਰਕਾਸ਼ ਸਿੰਘ ਬਾਦਲ ਜੀ ਦੇ ਨੇੜੇ ਰਹੇ ਹੋ ਤੁਹਾਡੇ ਦੇ ਮਾਰਾ ਮੋਟਾ ਵੀ ਪਰਚਾਵਾ ਜਿਹੜਾ ਉਹਨਾਂ ਦੀ ਸਿਆਸੀ ਜੀਵਨੀ ਦਾ ਨਹੀਂ ਤੁਸੀਂ ਤਾਂ ਮਾਫੀਆ ਮਾਫੀਆ ਚਲਾਉਣ ਵਾਲੇ ਸਰਕਾਰਾਂ ਚ ਕੰਮ ਕੀਤਾ ਸੋ ਮੇਰੀ ਤੁਹਾਨੂੰ ਚੇਤਾਵਨੀ ਹੈ ਕਿ ਤੁਸੀਂ ਮੇਰੇ ਨਾਂ ਦੀ ਜਿਹੜੀ ਪੋਸਟ ਕੀਤੀ ਆ ਇਹਨੂੰ ਪੋਸਟ ਨੂੰ ਹਟਾਓ ਆਦਰਵਾਈ ਤੁਹਾਡੇ ਖਿਲਾਫ ਮੈਂ ਕਾਨੂੰਨੀ ਕਾਰਵਾਈ ਕਰੂੰਗਾ ਤੁਹਾਡ ਤੁਹਾਨੂੰ ਵੈਸੇ ਵੀ ਪੰਜਾਬ ਦੇ ਲੋਕ ਜਾਣਦੇ ਆ ਤੁਹਾਡੇ ਕੰਮਾਂ ਨੂੰ ਜਾਣਦੇ ਆ ਤੁਹਾਡੀ ਸਰਕਾਰਾਂ ਦਾ ਉਹ ਟਿਨਯੂਰ ਵੀ ਲੋਕੀ ਜਾਣਦੇ ਆ ਔਰ ਅਸੀਂ ਇਸ ਮਿੱਟੀ 'ਚ ਸਤਿਰਤੀ ਦੇ ਜੰਮਪਲ ਆ ਅਸੀਂ ਡਟ ਕੇ ਮਾਈਨਿੰਗ ਦੇ ਖਿਲਾਫ ਪਹਿਲਾਂ ਵੀ ਸੀਗੇ ਅੱਜ ਵੀ ਆ ਤੇ ਭਵਿੱਖ 'ਚ ਵੀ ਰਾਵਾਂਗੇ ਸਾਡਾ ਪਰਪਸ ਪੰਜਾਬ ਨੂੰ ਲੀਤੇ ਲਿਆਉਣਾ ਪੰਜਾਬ ਦੇ ਲੋਕਾਂ ਦੇ ਜਿਹੜੇ ਜੀਵਨ ਪੱਧਰ ਉੱਚਾ ਚੁੱਕਣ ਦੇ ਲਈ ਕੰਮ ਕਰਨਾ ਸੋਮਾਨ ਸਾਹਿਬ ਲਗਾਤਾਰ ਚ ਲੱਗੇ ਆ ਸੋ ਮੇਰੀ ਇਹ ਤੁਹਾਨੂੰ ਹੰਭਲ ਅਪੀਲ ਆ ਜੇ ਤੁਸੀਂ ਇਹਨਾਂ ਬੋਣਾ ਪਰ ਨਾ ਦੱਸੋ ਸਬੋਟਾ ਲੈਣੀ ਆ ਪੰਜਾਬ ਦੇ ਲੋਕ ਹੋਰ ਕੰਮ ਕਰੋ ਇਹਨਾਂ ਗੱਲਾਂ ਦੇ ਉੱਤੇ ਵੋਟਾਂ ਨਹੀਂ ਮਿਲਦੀਆਂ ਨਾ ਤੁਸੀਂ ਪੰਜਾਬ ਦੇ ਅੱਖਾਂ 'ਚ ਕੱਟਾ ਪਾ ਸਕਦੇ ਹੋ ਨਾ ਤੁਸੀਂ ਪੂਜੇ ਦੇ ਲੋਕਾਂ ਨੂੰ ਮਾਝ ਦੇ ਲੋਕਾਂ ਨੂੰ ਮੂਰਖ ਬਣਾ ਸਕਦੇ ਹੋ ਤੁਹਾਡਾ ਚੱਪਾ-ਚੱਪਾ ਤੁਹਾਡੀਆਂ ਰਗਾਂ ਲੋਕ ਜਾਣਦੇ ਆ ਸੋ ਮੈਂ ਤੁਹਾਨੂੰ ਜ਼ਰੂਰ ਇਹ ਗੱਲ-ਗੱਲ ਕਵਾਂਗਾ ਕਿ ਜੇ ਮਾੜੀ-ਮੋਟੀ ਵੀ ਤੁਹਾਨੂੰ ਸਿਆਸਤ ਦੀ ਹਜਾ ਹੈਗੀ ਆ ਮਾੜੀ-ਮੋਟੀ ਵੀ ਸਿਆਸਤ ਦੀ ਤੁਹਾਨੂੰ ਜਿਹੜੀ ਉਹ ਕੋਈ ਪ੍ਰੋਟੋਕਾਲ ਹੈਗਾ ਆਏਸ ਕਿਸੇ ਦੇ ਇਲਜ਼ਾਮ ਲਾਉਣ ਤੋਂ ਪਹਿਲਾਂ ਆਪਣੇ ਗਰੇਵਾਂ ਚ ਝਾਕੋ ਔਰ ਇਸ ਪੋਸਟ ਨੂੰ ਡਿਲੀਟ ਕਰੋ ਅਦਰਵਾਈਜ਼ ਮੈਂ ਤੁਹਾਡੇ ਖਿਲਾਫ ਕਾਨੂੰਨੀ ਕਾਰਵਾਈ ਕਰੂੰਗਾ